ਵਾਹ, ਲਓ ਜੀ, ਆਪਣੀ ਹਰੀ ਮਿਰਚ ਦੀ ਤੇ ਆਲੂ ਦੀ ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਹੀ ਟੇਸਟੀ ਤੇ ਬਹੁਤ ਸਵਾਦ ਬਣਦੀ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਥੋੜ੍ਹੇ ਟਾਈਮ 'ਚ ਹੀ ਬਣ ਜਾਂਦੀ ਹੈ ਤੇ ਟੇਸਟੀ ਵੀ ਬਹੁਤ ਬਣਦੀ ਹੈ। ਤੇ ਸਬਜ਼ੀ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ ਤੇ ਤੁਸੀਂ ਵੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਸਵਾਦ ਤੇ ਬਹੁਤ ਟੇਸਟੀ ਬਣਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਵੇਖਣ ਲਈ ਧੰਨਵਾਦ। ਤੇ ਅੱਜ ਆਪਾਂ ਹਰੀ ਮਿਰਚ ਦੀ ਤੇ ਆਲੂਆਂ ਦੀ ਸਬਜ਼ੀ ਬਣਾਉਣੀ ਹੈ। ਆਪਾਂ ਆਲੂ ਲਏ ਆ ਦੋ ਤੇ ਕੱਟ ਲਏ ਆਪਾਂ ਤੇ ਧੋ ਲਏ ਆ, ਇਹ 'ਚ ਕੱਟੇ ਆ। ਇਹ ਆਪਾਂ ਹਰੀਆਂ ਮਿਰਚਾਂ ਲਈਆਂ ਲੰਮੀਆਂ, ਜਿਹਦਾ ਆਪਾਂ ਅਚਾਰ ਪਾਉਂਦੇ ਆ, ਤੇ ਇਹਨਾਂ ਨੂੰ ਆਪਾਂ ਐਡਾ ਐਡਾ ਕੱਟ ਲਿਆ, ਵਿੱਚੋਂ ਬੀਜ ਕੱਢਤੇ ਆਪਾਂ। ਅਚਾਰ ਵਾਲੀਆਂ ਮਿਰਚਾਂ ਇਹ ਆਪਣੀਆਂ ਵੱਡੀਆਂ। ਤੇ ਆਲੂ ਤੇ ਹਰੀਆਂ ਮਿਰਚਾਂ ਦੀ ਸਬਜ਼ੀ ਬਣਾਵਾਂਗੇ। ਆਪਾਂ ਇੱਕ ਟਮਾਟਰ ਲਿਆ, ਇਹਨੂੰ ਬਰੀਕ ਕੱਟ ਲਿਆ। ਇਹ ਆਪਾਂ ਪਿਆਜ਼, ਲਸਣ, ਆਦਾ ਤੇ ਹਰੀ ਮਿਰਚ ਆਪਾਂ ਇਹ ਚੋਪਰ ਕਰ ਲਈ ਤੇ ਆਪਾਂ ਦੇਸੀ ਘਿਓ ਲਿਆ। ਤੇ ਹੁਣ ਆਪਾਂ ਇੱਧਰ ਕੜਾਹੀ ਧਰ ਲਈ ਚੁੱਲ੍ਹੇ 'ਤੇ ਤੇ ਉਹ 'ਚ ਘਿਓ ਪਾਉਂਦੇ ਹਾਂ ਆਪਾਂ। ਲਓ ਜੀ, ਆਪਾਂ ਇੱਧਰ ਘਿਓ ਪਾ ਲਿਆ ਤੇ ਹੁਣ ਆਪਾਂ ਜੀਰਾ ਪਾਉਂਦੇ ਆਪਾਂ। ਘਿਓ ਕੜਕ ਗਿਆ। ਬਾਕੀ ਆਪਾਂ ਸੁੱਕੇ ਮਸਾਲੇ ਪਾਵਾਂਗੇ ਵਿੱਚ, ਜਿਹੜੇ ਹਰ ਸਬਜ਼ੀ 'ਚ ਪੈਂਦੇ ਆ ਉਹ ਵੀ। ਲਓ ਜੀ, ਆਪਣਾ ਜੀਰਾ ਭੁੱਜ ਗਿਆ। ਹੁਣ ਆਪਾਂ ਪਿਆਜ਼ ਤੇ ਸਾਰਾ ਸਮਾਨ ਪਾਉਂਦੇ ਹਾਂ ਜਿਹੜਾ ਆਪਾਂ ਚੋਪਰ ਕੀਤਾ। ਲਓ ਜੀ, ਆਪਣੇ ਗੰਢੇ ਲਸਣ ਭੁੱਜ ਗਏ। ਹੁਣ ਆਪਾਂ ਟਮਾਟਰ ਪਾਉਂਦੇ ਹਾਂ। ਆਪਣਾ ਟਮਾਟਰ ਵੀ ਭੁੱਜ ਗਏ। ਹੁਣ ਆਪਾਂ ਇਹ 'ਚ ਹਰੀ ਮਿਰਚ ਪਾਉਂਦੇ ਹਾਂ। ਥੋੜ੍ਹੀ ਜਿਹੀ ਆਪਾਂ ਹਰੀ ਮਿਰਚ ਫਰਾਈ ਕਰ ਲਾਂਗੇ। ਲਓ ਜੀ, ਆਪਣੀ ਮਿਰਚ ਵੀ ਫਰਾਈ ਹੋ ਗਈ ਹਲਕੀ ਜਿਹੀ, ਤੇ ਹੁਣ ਆਪਾਂ ਇਹ 'ਚ ਪਾ ਦਿੰਦੇ ਹਾਂ ਆਲੂ।
2 ਮਿੰਟ ਲਈ ਆਪਾਂ ਢੱਕ ਦਿੰਦੇ ਹਾਂ, ਥੋੜ੍ਹੀ ਥੋੜ੍ਹੀ ਅੱਗ ਮੱਚਦੀ। ਲਓ ਜੀ, ਆਪਣੇ 2 ਮਿੰਟ ਹੋ ਗਏ। ਹੁਣ ਆਪਾਂ ਇਹਦੇ ਲੂਣ ਮਿਰਚ ਪਾਉਂਦੇ ਮਸਾਲੇ ਸੁੱਕੇ। ਸਭ ਤੋਂ ਪਹਿਲਾਂ ਤਾਂ ਇਹ 'ਚ ਨਮਕ ਪਾਵਾਂਗੇ। ਹੁਣ ਪਾਵਾਂਗੇ ਲਾਲ ਮਿਰਚ, ਨਮਕ ਪਾਵਾਂਗੇ, ਹਲਦੀ ਤੇ ਨਮਕ ਫਿਰ ਆਪਣਾ ਘਿਓ ਛੱਡ ਗਈ ਸਬਜ਼ੀ। ਲਓ ਜੀ, ਆਪਣੀ ਹਰੀ ਮਿਰਚ ਦੀ ਤੇ ਆਲੂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ। ਥੋੜ੍ਹੇ ਟਾਈਮ 'ਚ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਉਦੋਂ ਤੱਕ ਆਪਾਂ ਵੀਡੀਓ the and ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।